ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Raj Sandhu farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਸਕਣ ਸਭ ਤੋਂ ਪਹਿਲਾਂ। ਸੋ ਜਿਸ ਮੇਰੇ ਵੀਰ ਭਰਾ ਨੇ ਪਸ਼ੂ ਵੇਚਣ ਸੰਬੰਧੀ ਕੋਈ ਵੀਡੀਓ ਬਣਾਉਣੀ ਹੋਵੇ ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਮੇਰੇ ਕੰਟੈਕਟ ਨੰਬਰ ਅਠਾਨਵੇਂ ਇੱਕ ਇਕਵੰਜਾ ਬਿਆਲੀ ਇੱਕ ਪੰਜਾਹ ਹਨ। ਸੋ ਦੋਸਤੋ, ਅੱਜ ਆਪਾਂ ਤੁਹਾਨੂੰ ਇੱਕ niliravi, ਚਾਹੇ ਪੰਜ ਕਲਿਆਣੀ ਦੇ ਵਿੱਚ ਦੋਸਤੋ ਤੁਸੀਂ ਮੰਨ ਸਕਦੇ ਹੋ, ਇੱਕ ਝੋਟੀ ਦਿਖਾਉਣ ਜਾ ਰਹੇ ਹਾਂ। ਏਰੀਆ ਦੋਸਤੋ ਬਵੰਜਾ ਜੀਬੀ ramsinghpur, ਤਹਿਸੀਲ ਸ਼੍ਰੀ ਵਿਜੇ ਨਗਰ, ਜ਼ਿਲ੍ਹਾ ਜਿਹੜਾ ਇਸ ਨੂੰ sri ganganagar ਲੱਗਦਾ ਹੈ ਜੀ। ਸਟੇਟ ਦੋਸਤੋ rajasthan ਆ ਜਾਂਦੀ ਹੈ। ਉੱਪਰ ਦਿੱਤੇ ਗਏ ਕੰਟੈਕਟ ਨੰਬਰ ਹਨ ਦੋਸਤੋ, ਨੰਬਰ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਨੌਂ ਛੇ ਸੱਤ ਦੋ ਤਿੰਨ ਇੱਕ ਤਿੰਨ ਛੇ ਚਾਰ ਦੋ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਇਹ ਜਿਹੜੀ ਝੋਟੀ ਖਰੀਦ ਸਕਦੇ ਹੋ। ਸੋ ਦੋਸਤੋ, ਪਹਿਲਾ ਸੂਆ ਇਹ ਝੋਟੀ ਸੂਈ ਆ, ਅੱਜ ਸੱਤ ਦਿਨ ਹੋ ਗਏ ਹਨ ਸੂਈ ਨੂੰ। ਥੱਲੇ ਦੁੱਧ ਦੀ ਗੱਲ ਕਰੀਏ ਦੋਸਤੋ, ਉਹਦੇ ਨੌਂ ਲੀਟਰ ਬਿਲਕੁਲ ਵੀਰ ਹੋਣਾ ਦੇ ਕਹਿਣ ਮੁਤਾਬਕ ਥੱਲੇ ਨੌਂ ਲੀਟਰ ਜਿਹੜਾ ਮਿਲਕ ਤਿਆਰ ਆ। ਮਗਰ ਜਿਹੜਾ ਬੱਚਾ ਕਾਫ ਆ ਦੋਸਤੋ, ਉਹ ਮੇਲ ਕਾਫ ਆ, ਮਗਰ ਕੱਟਾ ਹੈ ਦੋਸਤੋ। ਬਾਕੀ ਜਿਹੜੇ ਮੇਰੇ ਵੀਰ ਚਾਹਵਾਨ ਹੋਣ ਉਹ ਜ਼ਰੂਰ ਖਰੀਦ ਸਕਦੇ ਹੋ। ਡਿਲੀਵਰੀ ਦੋਸਤੋ ਜਿਹੜੀ ਪੰਜਾਂ ਸਟੇਟਾਂ ਦੇ ਵਿੱਚ ਪਹਿਲਾਂ ਦੀ ਤਰ੍ਹਾਂ ਬਿਲਕੁਲ ਫ੍ਰੀ ਹੈਗੀ ਆ। ਪੰਜਾਬ, ਹਰਿਆਣਾ, ਯੂਪੀ, ਦਿੱਲੀ, rajasthan ਦੋਸਤੋ ਜਿਹੜੀ ਬਿਲਕੁਲ ਹੋਮ ਡਿਲੀਵਰੀ ਹੈਗੀ ਆ ਦੋਸਤੋ, ਘਰ ਤੱਕ ਪਹੁੰਚ ਬਿਲਕੁਲ ਫ੍ਰੀ ਹੈਗੀ ਆ। ਮੁੱਲ ਜਿਹੜਾ ਇਸ ਝੋਟੀ ਦਾ ਬਾਹਠ ਹਜ਼ਾਰ ਰੁਪਈਆ ਦੋਸਤੋ, ਬਾਹਠ ਹਜ਼ਾਰ ਦੇ ਵਿੱਚ ਤੁਹਾਡੇ ਬਿਲਕੁਲ ਘਰ ਤੱਕ ਇਹ ਝੋਟੀ ਪਹੁੰਚਾਈ ਜਾਵੇਗੀ। ਬਾਕੀ ਅਡਰ ਦੀ ਕੁਆਲਿਟੀ ਜ਼ਰੂਰ ਨੋਟ ਕਰ ਸਕਦੇ ਹੋ ਦੋਸਤੋ। ਪਹਿਲਾ ਸੂਆ ਜਿੱਦਾਂ ਆਪਾਂ ਤੁਹਾਨੂੰ ਦੱਸਿਆ, ਬਾਕੀ ਥਣਾਂ ਤੋਂ ਤੁਸੀਂ ਜ਼ਰੂਰ ਜੱਜਮੈਂਟ ਕਰ ਸਕਦੇ ਹੋ ਦੋਸਤੋ। ਝੋਟੀ ਜਿਹੜੀ ਕਾਫੀ ਪੁੱਜ ਕੇ ਲੱਗੀ ਆ, ਵੀ ਸਹੀ ਉਮਰ ਦੀ ਆਪਾਂ ਜੱਜਮੈਂਟ ਕਰੀਏ ਤਾਂ ਤਕਰੀਬਨ ਤੀਜਾ ਸੂਆ ਵੀ ਇਸ ਨੂੰ ਇਸ ਟਾਈਮ ਜਿਹੜਾ ਸੂਣਾ ਚਾਹੀਦਾ ਸੀਗਾ। ਬਾਕੀ ਜਿਹੜੀ ਇਸ ਮੌਕੇ ਆ ਪਹਿਲਾ ਸੂਆ ਦੋਸਤੋ ਸੂਈ ਆ, ਕਾਫੀ ਜ਼ਿਆਦਾ ਪੁੱਜ ਕੇ ਸੂਈ ਆ। ਬਾਕੀ ਜਿਹੜੀ ਸਿੰਗਾਂ ਦੀ ਬਣਤਰ ਆ, ਬਾਡੀ ਸਟਰਕਚਰ ਆ, ਉਹ ਜ਼ਰੂਰ ਤੁਸੀਂ ਨੋਟ ਕਰ ਸਕਦੇ ਹੋ। ਬਾਕੀ ਵੀਰੋ, ਇੱਕ ਹੋਰ ਬਹੁਤ ਵਧੀਆ ਵੱਡੀ ਰਿਕੁਐਸਟ ਆ ਤੁਹਾਡੇ ਅੱਗੇ ਵੀ ਮੌਕੇ 'ਤੇ ਪਹੁੰਚ ਕੇ ਆਪਣੀ ਜਿਹੜੀ ਤਸੱਲੀ ਆ, ਦੋ ਚਾਰ ਡੰਗ ਦੀ ਜਿਹੜੀ ਚੁਆਈ ਆ ਬਿਲਕੁਲ ਤੁਸੀਂ ਜ਼ਰੂਰ ਕਰਿਓ, ਕਿਉਂਕਿ ਬਹੁਤ ਦੂਰ ਦਾ ਸਫ਼ਰ ਬਣ ਜਾਂਦਾ। ਬਾਕੀ ਜਿਹੜੇ ਮੇਰੇ ਵੀਰ ਨੇ ਖਰੀਦਣੀ ਆ ਖਾਸ ਤੌਰ 'ਤੇ ਉਹ ਉਸ ਜਗ੍ਹਾ 'ਤੇ ਪਹੁੰਚ ਕੇ ਦੋਸਤੋ, ਉਸ ਲੋਕੇਸ਼ਨ 'ਤੇ ਪਹੁੰਚ ਕੇ ਬਿਲਕੁਲ ਤਸੱਲੀ ਤੁਸੀਂ ਕਰ ਸਕਦੇ ਹੋ। ਜੇ ਤੁਹਾਨੂੰ ਪਸ਼ੂ ਅਨਫਿਟ ਲੱਗਦਾ, ਨਹੀਂ ਪਾਸ ਹੁੰਦਾ, ਤੁਸੀਂ ਮੌਕੇ 'ਤੇ ਛੱਡ ਵੀ ਸਕਦੇ ਹੋ। ਸੋ ਦੋਸਤੋ, ਪਹੁੰਚ ਜਿਹੜੀ ਤੁਹਾਡੇ ਘਰ ਤੱਕ ਹੋ ਸਕ ਹੋ ਜਾਏਗੀ ਬਿਲਕੁਲ। ਤੁਸੀਂ ਪੈਸੇ ਦਾ ਲੈਣ ਦੇਣ ਉੱਪਰ ਦਿੱਤੇ ਗਏ ਕੰਟੈਕਟ ਨੰਬਰ ਵੀਰ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ, ਪੈਸੇ ਦਾ ਲੈਣ ਦੇਣ ਤੁਸੀਂ ਆਪਣੇ ਹਿਸਾਬ ਨਾਲ ਕਰ ਸਕਦੇ ਹੋ। ਸੋ ਜਿਹੜੀ ਤਸੱਲੀ ਹੈ ਦੋਸਤੋ, ਉਹ ਤੁਸੀਂ ਖੁਦ ਆਪ ਨੇ ਕਰਨੀ ਹੈਗੀ ਹੈ। ਮੇਰਾ ਕੰਮ ਦੋਸਤੋ ਜਿਹੜਾ ਵੀਡੀਓ ਬਣਾਉਣ ਦਾ ਹੈਗਾ, ਵੀਡੀਓ ਬਣਾ ਕੇ ਤੁਹਾਡੇ ਤੱਕ ਦੋਸਤੋ ਚੀਜ਼ ਪਹੁੰਚਾਉਣ ਦਾ ਹੈਗਾ। ਬਾਕੀ ਤੁਸੀਂ ਜ਼ਰੂਰ ਜਿਹੜੀ ਆਪਣੀ ਨਕਲ ਨਿਰਖ ਪਰਖਾ ਜਿਹੜੀ ਆਪਣੀ ਜ਼ਰੂਰ ਕਰਨੀ ਮੌਕੇ 'ਤੇ ਪਹੁੰਚ ਕੇ। ਬਾਕੀ ਝੋਟੀ ਦੋਸਤੋ ਬਾਰਾਂ ਲੀਟਰ ਮਿਲਕ ਕਰ ਦੇਵੇਗੀ, ਤਕਰੀਬਨ ਹੁਣ ਨੌਂ ਲੀਟਰ ਜਿਹੜਾ ਦੁੱਧ ਤਿਆਰ ਹੈਗਾ। ਚਵਾ ਦੋਸਤੋ ਬਹੁਤ ਜ਼ਿਆਦਾ ਸੋਹਣਾ ਹੈਗਾ, ਪੋਲਾ ਚਵਾ ਹੈ, ਮੋਟੀ ਧਾਰ ਆ ਦੋਸਤੋ, ਬਿਲਕੁਲ ਕੋਈ ਭੂਰ ਛੱਟੇ ਵਾਲੀ ਗੱਲ ਨਹੀਂ ਹੈਗੀ ਗੀ। ਸੋ ਬਾਕੀ ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।